ਸਾਨੂੰ ਤੇ ਇਦਾਂ ਹੀ ਲੱਗਾ ਕਿ ਸਾਡਾ ਛੋਟਾ ਭਰਾ ਨਾਲ ਹੈ।
ਅੱਛਾ।
ਠੀਕ ਹੈ ਨਾ?
ਹਾਂ।
ਉਹਦੇ ਨਾਲ ਸਾਨੂੰ ਇਹ ਨਹੀਂ ਲੱਗਾ ਕਿ ਐਕਟਰ ਨਾਲ ਆ ਜਾਂ ਅਸੀਂ ਕਿਤੇ ਮਸਾਂ ਕਿ ਇਦਾਂ ਕੰਮ ਕਰਨ ਡਏ ਹਾਂ। ਸਾਨੂੰ ਇਦਾਂ ਹੀ ਲੱਗਾ ਕਿ ਇੱਕ ਫੈਮਿਲੀ ਹੈ ਯਾਰ। ਇੱਕ ਪਾਸ ਫਿਲਮ ਖਤਮ ਹੁੰਦੀ ਹੈ, ਇੱਕ ਦੂਜੇ ਤੋਂ ਜੁਦਾ ਹੁੰਦੇ, ਉਦੋਂ ਵੀ ਤਕਲੀਫ ਹੁੰਦੀ।
ਹਾਂ।
ਠੀਕ ਹੈ, ਉਹ ਬਹੁਤ ਹੀ ਅੱਛਾ ਇਨਸਾਨ, ਬਹੁਤ ਹੀ ਵਧੀਆ ਇਨਸਾਨ।
ਹੂੰ ਜਦੋਂ ਪਹਿਲੀ ਵਾਰ ਮਿਲੇ ਸੀ ਤਾਂ ਕਿਵੇਂ, ਅਹ, ਮਤਲਬ ਕਿਉਂਕਿ ਤੁਸੀਂ ਵੱਡੇ ਹੋ, ਅਹ, ਰੁਤਬਾ ਵੀ ਵੱਡਾ ਹੈ ਤੁਹਾਡਾ, ਤਾਂ ਇਸਤਕਬਾਲ ਕਿਵੇਂ ਕੀਤਾ ਉਹਨਾਂ ਨੇ?
ਨਹੀਂ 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 ਨਹੀਂ, ਦੇਖੋ, ਅਸੀਂ ਮੈਂ ਮੇਰਾ ਆਪਣਾ ਇੱਕ ਜ਼ਿਹਨ ਹੈ ਕਿ ਵੱਡਾ ਕੋਈ ਨਹੀਂ ਹੁੰਦਾ, ਇਨਸਾਨ ਹੈ, ਤੁਸੀਂ ਵੀ ਇਨਸਾਨ ਹੋ, ਮੈਂ ਵੀ ਇਨਸਾਨ।
ਹਾਂ। ਜੀ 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 ਜੀ।
ਇੱਜ਼ਤ ਦੇਣੀ, ਔਰ ਰੱਬ ਨੇ ਉਹਨਾਂ ਨੂੰ ਬਹੁਤ ਇੱਜ਼ਤ ਦਿੱਤੀ।
ਇੱਜ਼ਤ ਦੇਣੀ। ਜੀ ਜੀ ਜੀ।
ਅਸੀਂ ਮੈਂ ਤਾਂ ਨਹੀਂ ਕਹਾਂਗਾ ਕਿ ਯਾਰ ਅਸੀਂ ਇਹ ਸਿਖਾਇਆ, ਅਸੀਂ ਇਹ ਕੀਤਾ, ਨਾ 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 ਨਾ, ਉਹਨਾਂ ਨੂੰ ਪਹਿਲੇ ਹੀ ਬਹੁਤ ਆਉਂਦਾ।
ਹੂੰ ਹੂੰ ਹੂੰ
ਜਿੰਨੇ ਵੀ ਇੰਡੀਅਨ ਭਰਾ ਨੇ, ਉਹਨਾਂ ਨੂੰ ਪਹਿਲੇ ਬਹੁਤ ਕੰਮ ਆਉਂਦਾ। ਉਹ ਪਹਿਲੇ ਵੀ ਉਹ ਬਹੁਤ ਵਧੀਆ ਨੇ, ਉਹ ਸਾਡੇ ਤੋਂ ਬਹੁਤ ਅੱਛਾ ਕੰਮ ਕਰਦੇ, ਸਾਡੇ ਤੋਂ ਮਾੜੇ ਨਹੀਂ ਹੈਗੇ ਉਹ।
ਹੂੰ ਹੂੰ ਅੱਛਾ।
ਹਾਂਜੀ, ਉਹ ਤਗੜੇ ਨੇ, ਉਹ ਸਾਡੇ ਤੋਂ ਕੰਮ ਤੋਂ ਵੀ ਤਗੜੇ ਨੇ, ਵੈਸੇ ਵੀ ਤਗੜੇ।